ਕਰੀਬ 7 ਵਜੇ ਦੇ ਕਰੀਬ ਸਾਨੂੰ ਇਨਫੋਰਮੇਸ਼ਨ ਮਿਲੀ 7/7/5/10 ਤੇ ਕਿ ਇੱਕ ਵਿਅਕਤੀ ਮੁਕੇਸ਼ ਸੈਣੀ, ਜਿਹੜੇ ਦੋ ਭਰਾ ਨੇ ਮੁਕੇਸ਼ ਸੈਣੀ ਤੇ ਰੁਪੇਸ਼ ਸੈਣੀ, ਇਹ ਕੋਰੀਅਰ ਦਾ ਕੰਮ ਕਰਦੇ ਨੇ ਇੱਥੇ। ਵੱਖ-ਵੱਖ ਸੁਨਿਆਰਿਆਂ ਕੋਲੋਂ, ਲੋਕਾਂ ਕੋਲੋਂ ਸੋਨਾ ਇਕੱਠਾ ਕਰਕੇ ਤੇ ਬਾਹਰਲੀ ਸਟੇਟਾਂ ਦੇ ਵਿੱਚ ਪਾਰਸਲ ਭੇਜਦੇ ਨੇ, ਕੋਰੀਅਰ ਦਾ ਕੰਮ ਕਰਦੇ ਨੇ। ਤੇ ਇਹਨਾਂ ਨੇ ਦੱਸਿਆ ਕਿ ਇੱਕ ਮੁਕੇਸ਼ ਸੈਣੀ ਜਿਹੜਾ ਉਹ ਲੜਕਾ ਪੰਜ ਛੇ ਗਾਹਕਾਂ ਕੋਲੋਂ ਪਾਰਸਲ ਇਕੱਠੇ ਕਰਕੇ ਤੇ ਇੱਕ ਬੈਗ 'ਚ ਪਾ ਕੇ ਲੈ ਕੇ ਜਾ ਰਿਹਾ ਸੀਗਾ। ਰਸਤੇ ਵਿੱਚ ਦੋ ਨੌਜਵਾਨ ਸੀ ਜਿਹੜੇ ਮੋਟਰਸਾਈਕਲ ਤੇ ਸਵਾਰ ਸੀਗੇ, ਉਹਨਾਂ ਨੇ ਇਹਨੂੰ ਧੱਕਾ ਮਾਰ ਕੇ ਤੇ ਇਹਦੇ ਕੋਲੋਂ ਸਮਾਨ ਖੋਹ ਲਿਆ ਤੇ ਸਮਾਨ ਖੋਹ ਕੇ ਲੈ ਗਏ। ਇਸ ਬੰਦੇ ਨੇ ਉਹਨਾਂ ਨੂੰ ਫੋਲੋ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਬੰਦੇ ਚਕਮਾ ਦੇ ਕੇ ਇਹਦੇ ਕੋਲੋਂ ਫਰਾਰ ਹੋ ਗਏ। ਜੋ ਇਸ ਸੰਬੰਧ ਵਿੱਚ ਅਸੀਂ ਮਾਨਯੋਗ ਕਮਿਸ਼ਨਰ ਆਫ ਪੁਲਿਸ ਉਹਨਾਂ ਦੀ ਹਦਾਇਤਾਂ ਤੇ ਤੇ ਜਿਹੜੇ ADCP ਸਾਡੇ 1 ਨੇ ਸ਼੍ਰੀ ਵਿਸ਼ਾਲ ਜੀ, ਉਹਨਾਂ ਦੀ ਹਦਾਇਤ ਤੇ ਅਸੀਂ ਟੀਮਾਂ ਬਣਾਈਆਂ ਨੇ। ਕਰੀਬ ਮੈਂ, ਮੇਰੇ SHO, SHO C division, SHO Kotwali, ACP central ਵੀ ਨਾਲ, SP ਸਾਹਿਬ ਵੀ ਮੌਕੇ ਤੇ ਆਏ ਨੇ। ਇਹ ਸਾਰੀਆਂ ਟੀਮਾਂ ਬਣਾ ਕੇ ਅਸੀਂ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰ ਰਹੇ ਹਾਂ, ਕੈਮਰੇ ਖੰਗਾਲ ਰਹੇ ਹਾਂ। ਤੋਂ ਇਸ ਸੰਬੰਧ ਵਿੱਚ ਮੁਕੱਦਮਾ ਦਰਜ ਕਰ ਦਿੱਤਾ ਗਿਆ, ਫਰਦਰ ਕਾਰਵਾਈ ਅਸੀਂ ਕਰ ਰਹੇ ਹਾਂ।
ਸਰ, ਗੋਲਡ ਕਿੰਨਾ ਹੈ, ਪਤਾ ਲੱਗਾ?
ਨਹੀਂ, ਉਹ ਹਾਲੇ ਉਹਨਾਂ ਨੂੰ ਆਪ ਨੂੰ ਖੁਦ ਨਹੀਂ ਪਤਾ ਕਿੰਨਾ ਗੋਲਡ ਸੀਗਾ। ਉਹਨਾਂ ਨੇ ਦੱਸਿਆ ਕਿ 5 ਤੋਂ 6 ਲੋਕਾਂ ਕੋਲ ਲੈ ਕੇ ਆਏ ਸੀਗੇ ਪਾਰਸਲ ਛੋਟੇ ਛੋਟੇ, ਤੋਂ ਹੁਣ ਉਹ ਕੈਲਕੂਲੇਟ ਕਰਕੇ ਦੱਸਣਗੇ ਸਾਨੂੰ।
ਸਰ, ਜਿਹੜੇ ਲੋਕ ਲੁੱਟਣ ਆਏ ਸੀ ਉਹ ਕਿੰਨੇ ਲੋਕ ਸੀ ਤੇ ਕਿਹੜੀ ਜਗ੍ਹਾ ਤੇ ਵਾਰਦਾਤ ਹੋਈ ਹੈ?
ਦੋ। ਦੋ ਜਣੇ ਲੁੱਟਣ ਆਏ ਸੀਗੇ ਤੇ ਇਹ ਪ੍ਰਾਗਦਾਸ ਚੌਂਕ ਤੋਂ ਜਦੋਂ ਅੱਗੇ ਜਾਓ, ਉੱਥੇ ਕਰਕੇ ਇਹ ਹਾਦਸਾ ਹੋਇਆ।
ਇਹ ਪੈਦਲ ਸੀ ਉਹ?
ਨਹੀਂ, ਜਿਹੜਾ ਮੁਦਈ ਹੈ, ਕੰਪਲੇਨੈਂਟ ਹੈ, ਇਹ ਐਕਟਿਵਾ ਤੇ ਸੀਗਾ ਤੇ ਜਿਹੜੇ ਲੁੱਟਣ ਆਏ ਸੀ ਉਹ ਦੋ ਦੋ ਜਣੇ ਮੋਟਰਸਾਈਕਲ ਤੇ ਸੀਗੇ।
ਕੀ ਲੱਗਦਾ ਕਿ ਰੇਕੀ ਕੀਤੀ ਜਾ ਰਹੀ ਸੀ ਪਹਿਲਾਂ ਇਹਦੀ?
ਕਹਿ ਸਕਦੇ ਹਾਂ ਰੈਕੀ ਹੋ ਸਕਦੀ ਕੀਤੀ ਹੋਵੇ ਉਹਨਾਂ ਨੇ।
ਸਰ, ਰਿਊਮਰ ਇਹ ਹੈ ਕਿ 3 ਕਿਲੋ ਦੇ ਕਰੀਬ ਗੋਲਡ ਸੀ, ਕੀ ਇਹ ਸੱਚਾਈ ਹੈ?
ਨਹੀਂ, ਸਾਨੂੰ ਨਹੀਂ ਪਤਾ ਇਹਦੇ, ਕੋਈ ਰਿਊਮਰ ਨਹੀਂ। ਸਾਨੂੰ ਤਾਂ ਕਿਸੇ ਨੇ ਕਿਹਾ 3 ਕਿਲੋ ਹੈ। ਸਾਨੂੰ ਉਹਨਾਂ ਨੇ ਇਹੋ ਹੀ ਕਿਹਾ ਕਿ ਅਸੀਂ ਸਾਰਾ ਚੈੱਕ ਕਰਕੇ ਦੇਖ ਦੇਖ ਕੇ ਦੱਸਾਂਗੇ ਤੁਹਾਨੂੰ।
ਕੋਈ CCTV ਸਾਹਮਣੇ ਆਈ?
ਹਾਂ, ਚੱਲ ਰਹੀ ਹੈ ਜੀ, CCTV ਕੈਮਰੇ ਕਾਫੀ ਦੇਖੇ ਆਪਾਂ, ਫੁਟੇਜ ਆਈ ਹੈ ਸਾਨੂੰ, ਅਸੀਂ ਉਹ 'ਤੇ ਕੰਮ ਕਰ ਰਹੇ ਹਾਂ।